ਦੇਖ ਲੈ ਮਿਸਤਰੀ ਦਾ ਹਾਲ, ਦਿਖਾ ਨੱਕਾ ਬਣਦਾ ਆਹ ਲਾਉਣਾ ਹੀ ਭੁੱਲ ਗਿਆ ਢੱਕਣ। ਇਹੋ ਜਿਹੇ ਕੰਮ ਨੇ ਮਿਸਤਰੀਆਂ ਦੇ। ਊਂ ਕਹਿਣਗੇ ਦਿਹਾੜੀ ਦੇ ਦੇ ਸਾਨੂੰ 600 ਰੁਪਈਆ। ਆਹ ਹੁਣ ਟੱਕਰਾਂ ਮਰਵਾਉਂਦਾ ਸਾਡਾ ਮਿਸਤਰੀ। ਆਹ ਨੱਕਾ ਬਣਾਤਾ, ਆਹ ਢੱਕਣ ਲਾਉਣਾ ਹੀ ਭੁੱਲ ਗਿਆ। ਲੈ ਹੁਣ ਲਾ ਸੱਟ ਮਿਸਤਰੀ ਦੇ। ਇਹੋ ਜਿਹੇ ਕੰਮ ਨੇ ਮਿਸਤਰੀ ਦੇ। ਆਹ ਸਾਰਾ ਤਿਆਰ ਕਰ ਲਿਆ ਮੈਂ। ਆਹ ਢੱਕਣ ਕਹਿੰਦਾ ਯਾਰ ਕਿਵੇਂ ਲੱਗੂ, ਪੰਗਾ ਖੜਾ ਕਰ ਲਿਆ। ਏਸੀ ਮਾਰ ਹੁਣ।
ਮਾੜਾ ਜਿਹਾ ਆਰੀ ਦਾ
ਉਹ ਪਰਲਾ ਨੱਕਾ ਵੀਰੋ ਨੇ ਪਹਿਲੀ ਵਿੱਚ ਦੇ ਲਈ। ਆਹ ਕੰਮ ਨਾ ਕਰੀ ਸਾਡੇ ਨਾਲ। ਉਹ ਜਿਹੜਾ ਰਹਿੰਦਾ ਇੱਧਰ ਇੱਧਰ, ਆਹੋ ਹੋਰ ਨਾ ਸਿਆਪਾ ਖੜਾ ਕਰੀ।
ਮਾੜਾ ਜਿਹਾ ਆਰੀ ਦਾ ਟੋਟਾ ਹਨਾ ਮਾਰਦੀ ਹੈ।
ਮੈਨੂੰ ਕਹਿੰਦਾ ਐਂ ਕਰੀ, ਕਹਿੰਦਾ ਇੱਥੇ ਨਾ ਆਹ ਦੂਜਾ ਬੋਰੀ ਪਾ ਲਿਆ ਕਰ ਇਹ ਚ, ਬੋਰੀ ਵਿਛਾ ਲਈ ਵੀ ਪਤੰਦਰ ਇੱਧਰ ਰੁਪਈਏ ਲਾਇਆ ਦਾ ਫਾਇਦਾ ਕੀ ਹੋਇਆ ਜੇ ਮੈਂ ਬੋਰੀਆਂ ਪਾਉਣੇ ਨੇ?
ਹੂੰ। ਗੱਭ ਤਾਂ ਹੋਈ ਜੀ ਫਿਰ ਉਹੀ ਆਪਣਾ।
ਹੈਂ, ਗੱਲ ਤਾਂ ਉਹੀ ਰਹਿ ਗਈ, ਮੈਂ ਪਹਿਲੀ ਵਿਛਾ ਲੂੰ।
ਹੂੰ।
ਕਹਿੰਦਾ ਐਂ ਕਰੀ, ਜੇ ਉਧਰ ਪਾਣੀ ਆਇਆ ਕਰੂ, ਮੈਂ ਕਿਹਾ ਫਿਰ ਇੱਥੇ ਤੇ ਢੱਕਣਾ, ਕਹਿੰਦਾ ਦੂਜਾ ਢੱਕਣ ਚੜ੍ਹਦਾ ਕਰ ਦੇ।
ਹੂੰ।
ਨਹੀਂ, ਕਹਿੰਦਾ ਐਂ ਕਰ, ਰੇਤੇ ਦੀ ਬੋਰੀ ਭਰ ਕੇ ਧਰ ਲਈ, ਤੇ ਸਿੱਧੀ ਆਵੀ ਵੀਡੀਓ ਸਾਹਿਬ। ਮੈਂ ਕਿਹਾ ਅੱਛਾ, ਐਂ ਕਰ ਹੁਣ ਇੱਕ ਪਾਸਾ ਚਾੜ੍ਹ ਲਾ। ਉਹ ਤਾਂ ਕਹਿੰਦੇ ਨੇ ਅਸੀਂ ਮਿਸਤਰੀ ਆ, ਅਸੀਂ ਜੀ ਐਂ ਠੇਕੇਦਾਰ ਆ। ਆਹ ਦੇਖ ਲੈ ਠੇਕੇਦਾਰਾਂ ਦਾ ਹਾਲ, ਨੱਕਾ ਹੀ ਲਾਉਣਾ ਭੁੱਲ ਗਿਆ ਪਤੰਦਰ। ਹੁਣ ਸੱਟ ਲਾ ਲੈ ਇੱਕ ਪਾਸਿਓਂ, ਐਂ ਕਰੇ ਤੇ ਚੀਰਾ ਦੇ ਲਾ, ਮਾੜਾ ਮਾੜਾ ਚੀਰਾ ਦੇ ਲੈ, ਫਿਰ ਵਿੱਚ ਪਿਆ ਮੁੜਦਾ ਹੋ ਜੂ। ਲੈ ਲਿਆ ਚੱਕ ਆਰੀ। ਆਹ ਦੇਖ ਲੈ ਸਾਰੇ ਟੋਟੇ ਕਰ ਕਰ ਨਾ, ਹੋਰ ਤਾਂ ਹੋਰ ਪੈਪ ਵੀ ਉੱਚਾ ਛੱਡਤਾ। ਆਹ ਟੋਟੇ ਕਰ ਕਰ ਵੱਢਿਆ, ਇੰਨਾ ਉੱਚਾ ਪੈਪ ਛੱਡ ਲਿਆ ਹੌਦੀ ਚ। ਮੈਂ ਕਿਹਾ ਪਾਣੀ ਕਿਵੇਂ ਜਾਊ? ਦੇਖ ਲਾ ਆਹ ਕੰਮ ਕਰਾਇਆ। ਐਂ ਕਰ ਟੋਟੇ ਕਰ ਲੈ ਹੁਣ ਵੀ ਦਿਹਾੜੀ ਇਹਨੇ ਯਾਰ ਜਾਣ ਕੇ ਇੱਥੇ ਪੂਰੀ ਕਰਨੀ ਆ, ਦਿਹਾੜੀ ਪੂਰੀ ਕਰ ਦੇਣੀ ਆ।
ਨਹੀਂ, ਲੱਗ ਜਾਊ ਉੱਥੇ ਸਾਰੇ ਕੰਮ ਕਰਕੇ।
ਹੈਂ, ਹਾਂ ਉਹੀ ਗੱਲ ਆ, ਦਿਹਾੜੀ ਪੂਰੀ ਕਰਤੀ ਬਸ ਇੱਥੇ ਕਿ 12 ਵਜੇ ਤੇ ਆਹੀ ਕੰਮ। ਚੀਰਾ ਦੇ ਲੈ ਮਿਸਤਰੀ ਹਲੇ ਵੀ ਮਾੜਾ ਮਾੜਾ।
ਮੈਨੂੰ ਤਾਂ ਐਂ ਲੱਗਦਾ ਸੀ।
ਐਂਡਾ ਕਾਹਦੇ ਨਾਲ ਹੋ ਗਿਆ? ਦਿਹਾੜੀ ਭੰਨ ਦੇ ਬਸ ਇੱਥੇ ਐਂਡਾ ਵੀ ਲੋਟ ਹੋ ਜੂ। ਹੈਂ
ਉਹ ਦਿਹਾੜੀ ਲਾਉਣੀ ਆ ਹੁਣ।
ਹੈਂ, ਦਿਹਾੜੀ ਉਹੀ ਆ ਵੀ ਪੂਰਾ ਕਰਨਾ। ਜਦੋਂ ਤੈਨੂੰ ਪਤਾ ਵੀ ਪਹਿਲਾਂ ਮੈਂ ਨੱਕਾ ਤਿਆਰ ਕਰਾਂ, ਬਾਅਦ ਦੇ ਵਿੱਚ ਹੌਦੀ ਬਣਾਵਾਂ। ਆਹ ਤਿਆਰ ਕਰਕੇ ਬਹਿ ਗਿਆ। ਹਾਂ ਤੇ ਦੇਖ ਇੱਥੇ ਓਏ, ਇਹ ਤੇ ਚੀਰਾ ਦੇ ਹੁਣ। ਆ ਹੁਣ ਦਿੰਦਾ ਚੀਰੇ, ਹੁਣ ਦਿਹਾੜੀ ਇੱਥੇ ਪੂਰੀ ਕਰੂਗਾ। ਦੇ ਐਂ ਚੀਰਾ ਦੇ ਕੇ ਨਾ, ਥੋੜਾ ਥੋੜਾ ਚੀਰਾ ਦੇ ਕੇ ਪੈਪ ਵਿੱਚ ਮੁੜ ਜੂ। ਉੱਚੇ ਥਾਵੇਂ ਵੱਢ ਲੈ ਹੁਣ, ਨੀਵੇਂ ਤਾਂ ਹੱਥ ਨਹੀਂ ਪੈਣਾ। ਪਾਣੀ ਆ ਵੀ ਉੱਚਾ ਰੱਖਿਆ ਨੇ ਪੈਪ ਵੀ, ਘੱਟੋ ਘੱਟ ਫੁੱਟ ਹੋਊ, ਗਿੱਠ ਉੱਚਾ ਤਾਂ ਹੈਗਾ ਸੀ ਨਾ। ਹੁਣ ਮੂੰਹ ਕਿਉਂ ਐਂ ਕਰਦਾ ਲੁਕਾਉਣਾ? ਗਿੱਠ ਉੱਚਾ ਤਾਂ ਖੜਾ ਸੀ ਨਾ। ਮੈਨੂੰ ਪਿਆ ਦੇ ਮਿਸਤਰੀ ਨੂੰ ਕੋਈਆਂ ਮਾਰਨ ਦੇ ਮਿਸਤਰੀ ਨੂੰ ਅਸੀਂ।
ਨਹੀਂ, ਇੱਥੇ ਜਾਣਾ ਆਪਣੇ ਚੌਂਕ ਦੀ।
ਉਹ ਤਾਂ ਮੈਂ ਆ ਕੇ ਦੇਖ ਲਿਆ, ਲਿਪਣ ਲੱਗ ਗਿਆ ਸੀ। ਆਹ ਦੇਖ ਲੈ, ਸੀਮੈਂਟ।
ਜਾ ਰਿਹਾ ਜੀ, ਜਾ ਰਿਹਾ।
ਲੈ ਵੀ ਮਿੱਤਰੋ, ਢੱਕਣ ਵੀ ਖੋਲ੍ਹ ਲਿਆ, ਉਹ ਪਿਆ ਗਾ। ਤੇ ਮਿਸਤਰੀ ਤੇ ਲੋਟ ਫੇਰ ਨਹੀਂ ਉਹਦਾ, ਚੀਰੇ ਵੀ ਦੇਤੇ ਉਹਨੂੰ ਪੈਪ ਨੂੰ ਵੀ ਥੋੜ੍ਹਾ ਥੋੜ੍ਹਾ ਅੰਦਰ ਮੁੜ ਜੂ। ਆ ਗਿਆ ਲੋਟ, ਹੁਣ ਲਾ ਸੱਟ। ਸ਼ੁਕਰ ਆ, ਸ਼ੁਕਰ ਆ, ਸ਼ੁਕਰ ਆ। ਹੁਣ ਚੜ੍ਹ ਦੇ ਉੱਤੇ। ਸ਼ੁਕਰ ਆ, ਸ਼ੁਕਰ ਆ, ਆ ਗਿਆ। ਘੰਟਾ ਡੇਢ ਘੰਟਾ ਭੰਨਿਆ ਗਿਆ ਹਨਾ। ਐਂ ਗੇੜੇ ਦੇ ਲੈ, ਖੋਲ੍ਹ ਕੇ ਲੋਟ ਆਉਣਾ ਸੀ ਇਹਨੂੰ, ਮੈਂ ਕਹੀ ਗਿਆ। ਹੁਣ ਲੱਗ ਗਿਆ ਪੂਰਾ ਨਾਲ।
ਦਿਖਦਾ ਨਹੀਂ ਨਾ ਆਪਾਂ ਨੂੰ ਸਾਲਾ।
ਦੀਂਹਦਾ ਨਹੀਂ ਸੀ। ਹੁਣ ਆਲੇ ਦੁਆਲੇ ਸੀਮੈਂਟ ਵਧੀਆ ਭਰਦੀ ਇਹਦੇ, ਹਨਾ, ਪੱਟਿਆ ਨਾ ਜਾਵੇ।
ਪੇਲਾ ਨਾ ਯਾਰ, ਯਾਰ ਫੇਰ ਹੀ।
ਉਹ ਜਿਹੜਾ ਨਵਾਂ ਬਣਾਇਆ ਮੈਂ ਕਿਹਾ ਵੀਰ ਬਣਿਆ, ਉਹ ਤੇ ਪਹਿਲਾਂ ਧਰ ਲਈਂ। ਠੀਕ ਆ? ਸਬਕ ਸਿੱਖ ਲਾ, ਗਾਹਾਂ ਵਾਸਤੇ ਪਹਿਲਾਂ ਧਰੀਦਾ ਇਹ। ਕਿ ਮੈਨੂੰ ਕਹਿੰਦਾ ਬੋਰੀ ਧਰ ਲਿਆ ਕਰ।
ਦੇਖ ਬਾਬੇ ਸੈੱਟ ਆ।
ਹਾਂ, ਸੈੱਟ ਆ।